ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾਂ ਤੇਰਾਂ Boutique ਤੇ। ਤੇ ਅੱਜ ਮੈਂ ਤੁਹਾਨੂੰ ਥੋੜ੍ਹਾ ਬਹੁਤਾ ਦੱਸਣਾ ਚਾਹੁੰਦੀ ਹਾਂ ਪਲੇਟਾਂ ਕਿੱਦਾਂ ਪੈਣੀਆਂ, ਉਹਨਾਂ ਬਾਰੇ ਦੱਸਣਾ ਚਾਹੁੰਦੀ ਹਾਂ। ਤੇ ਇਹ ਮੈਂ ਸ਼ਰਟ ਦੀ ਕਟਿੰਗ ਕਰ ਚੁੱਕੀ ਹਾਂ, ਫਰੰਟ ਬੈਕ ਪੀਸ ਹੈ, ਠੀਕ ਹੈ ਜੀ। ਉਹ ਤੋਂ ਬਾਅਦ ਪਲੇਟ ਕਿੱਦਾਂ ਲੈਣੀ ਹੈ, ਇੱਥੋਂ ਮੈਂ ਗਿਆਰਾਂ ਇੰਚ ਲੰਬਾਈ ਲੈ ਚੁੱਕੀ ਹਾਂ, ਠੀਕ ਹੈ ਜੀ। ਇੱਥੋਂ ਗਿਆਰਾਂ ਇੰਚ ਲੰਬਾਈ ਲੈ ਲਈ ਤੇ ਉਹ ਤੋਂ ਬਾਅਦ ਇੱਥੋਂ ਸੱਤ ਇੰਚ ਦੀ ਪਲੇਟ ਲੰਬੀ ਹੈ, ਠੀਕ ਹੈ ਜੀ। ਇੱਥੋਂ ਸੱਤ ਇੰਚ ਦੀ ਪਲੇਟ ਲੈ ਲਾਂਗੇ। ਉਸ ਤੋਂ ਬਾਅਦ ਆਹ ਸਾਈਡ ਤੋਂ ਸਾਢੇ ਤਿੰਨ ਇੰਚ ਦੀ ਪਲੇਟ ਹੈ, ਇੱਧਰੋਂ ਸਾਢੇ ਤਿੰਨ ਲੈ ਲਾਂਗੇ, ਠੀਕ ਹੈ। ਇੱਥੇ ਬਾਕਸ ਬਣਾ ਦਾਂਗੇ, ਲਾਈਨ ਬਣਾ ਦਾਂਗੇ। ਉਹ ਤੋਂ ਬਾਅਦ ਨੀਚਿਓਂ ਵੀ ਸਾਢੇ ਤਿੰਨ ਲੈ ਲਾਂਗੇ, ਠੀਕ ਹੈ ਜੀ। ਇਹ ਲੰਬਾਈ ਵਾਲੀ ਪਲੇਟ ਹੈ। ਉਹ ਤੋਂ ਬਾਅਦ ਆਹ ਵਾਲੀ ਪਲੇਟ ਕਿੱਦਾਂ ਪਾਣੀ ਹੈ, ਆਹ ਦੇਖੋ ਅਸੀਂ ਇੰਚ ਟੇਪ ਕਿੱਦਾਂ ਰੱਖਣਾ, ਇੱਦਾਂ ਦੇਖੋ ਮੋਢੇ ਤੇ ਜਿੱਥੋਂ ਕਟਾਈ ਪਾਈ ਹੋਈ ਹੈ ਨਾ, ਉਹਦੇ ਸੈਂਟਰ 'ਚ ਹੀ ਰੱਖਾਂਗੇ, ਇਹਨੂੰ ਇਹਦੇ ਨਾਲ ਮਿਲਾ ਲਵਾਂਗੇ, ਠੀਕ ਹੈ ਜੀ। ਤੇ ਦੋ ਇੰਚ ਦੀ ਸਪੇਸ ਛੱਡ ਕੇ, ਇੱਥੋਂ ਦੋ ਇੰਚ ਦੀ ਸਪੇਸ ਛੱਡ ਕੇ ਆਹ ਦੇਖੋ ਇੱਥੇ ਦੋ ਇੰਚ ਲੈਣਾ, ਇੱਥੋਂ ਸਪੇਸ ਦੋ ਇੰਚ ਦੀ ਹੋਣੀ ਚਾਹੀਦੀ ਹੈ ਤੁਹਾਡੀ, ਘੱਟੋ ਘੱਟ ਦੋ ਜਾਂ ਢਾਈ ਇੰਨੀ ਕੁ ਹੋਣੀ ਚਾਹੀਦੀ ਤੁਹਾਡੀ, ਠੀਕ ਹੈ। ਮੈਂ ਦੋ ਇੰਚ ਦੀ ਲਈ ਆ। ਇੱਥੋਂ ਇੱਥੇ ਰੱਖ ਕੇ ਇਹਨਾਂ ਮਿਲਾਵਾਂਗੇ, ਇੱਥੋਂ ਸਿੱਧੀ ਇੱਕ ਲਾਈਨ ਬਣਾ ਲਾਂਗੇ। ਇਹ ਹੋ ਗਈ ਮੋਢੇ ਵਾਲੀ ਪਲੇਟ, ਇਹ ਮੋਢੇ ਵਾਲੀ ਪਲੇਟ ਹੋ ਗਈ। ਉਹ ਤੋਂ ਬਾਅਦ ਆਹ ਵਾਲੀ ਕਮਰ ਵਾਲੀ ਪਲੇਟ ਕਿੱਦਾਂ ਮਿਲਾਉਣੀ ਹੈ, ਇਹ ਕਮਰ 'ਚ ਮਿਲਾਉਣੀ ਹੈ। ਆਹ ਦੇਖੋ ਇੱਧਰੋਂ ਦੋ ਇੰਚ ਲਿਆ, ਇੱਧਰੋਂ ਵੀ ਅਸੀਂ ਦੋ ਇੰਚ ਲੈ ਲਾਂਗੇ। ਇਹ ਵੀ ਤੁਸੀਂ ਦੋ ਢਾਈ ਕਰ ਸਕਦੇ ਹੋ, ਤਿੰਨ ਕਰ ਸਕਦੇ ਹੋ, ਜੇ ਜ਼ਿਆਦਾ ਹੈਲਥੀ ਹੈ ਉਹਦਾ ਅਸੀਂ ਤਿੰਨ ਵੀ ਕਰ ਸਕਦੇ ਹਾਂ। ਇਹ ਨੋਰਮਲ ਨਾਪ ਹੈ, ਠੀਕ ਹੈ। ਦੋ ਇੱਧਰੋਂ ਹੋ ਗਿਆ ਦੋ ਇੰਚ ਦੀ ਸਪੇਸ, ਤੇ ਦੋ ਇੰਚ ਦੀ ਇੱਧਰੋਂ, ਤੇ ਦੋ ਇੰਚ ਦੀ ਇੱਧਰੋਂ, ਠੀਕ ਹੈ। ਉਹ ਤੋਂ ਬਾਅਦ ਇੱਥੋਂ ਵੀ ਅਸੀਂ ਥੋੜ੍ਹੀ ਤਿਰਛੀ ਲੈ ਲਾਂਗੇ, ਥੋੜ੍ਹੀ ਟੇਢੀ, ਕਮਰ ਤੋਂ ਥੋੜ੍ਹੀ ਜਿਹੀ ਥੱਲੇ ਜਾਏਗੀ, ਇਹਨੂੰ ਇੱਦਾਂ ਮਿਲਾ ਦਾਂਗੇ। ਇਹ ਹੋ ਗਈਆਂ ਸਾਡੀਆਂ ਪਲੋਈਆਂ, ਠੀਕ ਹੈ ਜੀ। ਬਹੁਤ ਹੀ ਸੌਖੀਆਂ, ਕੋਈ ਜ਼ਿਆਦਾ ਇਹ 'ਚ ਵਲ ਨਹੀਂ ਹੈਗਾ। ਤੇ ਦੂਜੀ ਸਾਈਡ 'ਤੇ ਵੀ ਅਸੀਂ ਇੱਦਾਂ ਹੀ ਪਾਵਾਂਗੇ। ਤੁਹਾਨੂੰ ਮੈਂ ਫੇਰ ਦੱਸਣਾ ਚਾਹੁੰਦੀ ਹਾਂ, ਇੱਥੋਂ ਮੈਂ ਗਿਆਰਾਂ ਇੰਚ ਦੀ ਲੰਬਾਈ ਲਈ ਆ, ਠੀਕ ਹੈ। ਉਹ ਤੋਂ ਬਾਅਦ ਇੱਥੋਂ ਸੱਤ ਇੰਚ ਦੀ ਪਲੇਟ ਲਈ ਆ। ਉਹ ਤੋਂ ਬਾਅਦ ਇੱਥੋਂ ਸਾਢੇ ਤਿੰਨ, ਜੇ ਜ਼ਿਆਦਾ ਹੈਲਥੀ ਆ ਉਹਦਾ ਤੁਸੀਂ ਚਾਰ ਵੀ ਲੈ ਸਕਦੇ ਹੋ। ਇਹ ਸਾਢੇ ਤਿੰਨ ਨਾਰਮਲ ਹਰ ਇੱਕ ਦੇ ਸਾਢੇ ਤਿੰਨ ਦੀਆਂ ਪੈਂਦੀਆਂ, ਇੱਥੇ ਮੈਂ ਸਾਢੇ ਤਿੰਨ ਲਈ ਆ। ਉਹ ਤੋਂ ਬਾਅਦ ਆਹ ਵਾਲੀ ਪਲੇਟ, ਆਹ ਵਾਲੀ ਪਲੇਟ ਕਿੱਦਾਂ ਪਾਣੀ ਹੈ, ਆਹ ਦੇਖੋ ਇਹਨੂੰ ਇੱਥੋਂ ਇੱਦਾਂ ਹੋਣੀ ਚਾਹੀਦੀ ਹੈ, ਇਹਦੇ ਨਾਲ ਆਹ ਵਾਲੀ ਪਲੇਟ ਨਾਲ ਮਿਲ ਮਿਲਣੀ ਚਾਹੀਦੀ ਹੈ ਤੁਹਾਡੀ ਲਾਈਨ ਸਿੱਧੀ, ਠੀਕ ਹੈ। ਇੱਥੋਂ ਮੈਂ ਦੋ ਇੰਚ ਦੀ ਸਪੇਸ ਲਈ ਆ, ਦੋ ਇੰਚ ਦੀ ਇੱਥੋਂ ਤੇ ਦੋ ਇੰਚ ਦੀ ਇੱਥੋਂ ਲਈ ਹੈ ਸਪੇਸ, ਤੇ ਦੋ ਇੰਚ ਦੀ ਇੱਥੋਂ, ਦੋ ਦੋ ਇੰਚ ਦਾ ਸਪੇਸ ਹੋਣਾ ਚਾਹੀਦਾ। ਤੇ ਜੇ ਜ਼ਿਆਦਾ ਕੋਈ ਹੈਲਥੀ ਆ ਉਹਦਾ ਤੁਸੀਂ ਤਿੰਨ ਇੰਚ ਦਾ ਵੀ ਕਰ ਸਕਦੇ ਹੋ।
ਤੇ ਇਹ ਨਾਰਮਲ ਨਾਪ ਹੈ। ਉਸ ਤੋਂ ਬਾਅਦ ਆਹ ਵਾਲੀ ਆਹ ਵਾਲੀ ਵੀ ਇਦਾਂ ਥੋੜਾ ਤਿਰਛਾ ਇੰਚੀ ਟੇਪ ਰੱਖਣਾ, ਕਮਰ ਤੋਂ ਥੋੜੀ ਜਿਹੀ ਥੱਲੇ ਆਈ ਹੈ, ਠੀਕ ਹੈ। ਇੱਥੋਂ ਹੋ ਗਈ ਮੇਰੀ ਸਵਾ ਨੌ, ਮਤਲਬ ਸਾਢੇ ਨੌ ਇੰਚ ਇੱਥੋਂ ਹੋ ਗਈ, ਠੀਕ ਹੈ। ਸਾਈਡ ਤੋਂ ਸਾਢੇ ਨੌ ਇੰਚ ਹੋ ਗਈ, ਸਾਈਡ ਤੋਂ ਇਹ ਸਾਢੇ ਨੌ ਹੋਏਗੀ ਸਾਈਡ ਤੋਂ ਫਿਟਿੰਗ ਦੇ ਤੋਂ। ਇੱਧਰੋਂ ਹੋ ਗਈ, ਇੱਥੇ ਦੋ ਇੰਚ ਦੀ ਲੈ ਕੇ ਇੱਥੋਂ ਥੋੜੀ, ਤੇ ਕਮਰ ਤੋਂ ਹੋ ਗਈ, ਜਿੱਥੇ ਨਿਸ਼ਾ ਫਿਟਿੰਗ ਦੀ ਨਿਸ਼ਾਨੀ ਲਾਈ ਹੈ ਇੱਥੇ ਅੱਠ ਇੰਚ ਦੀ ਹੈ, ਠੀਕ ਹੈ ਜੀ। ਸੱਤ ਇੰਚ ਕਮਰ ਤੇ ਹੈ ਤੇ ਇੱਕ ਇੰਚ ਅੱਠ ਇੰਚ ਦੀ ਆਈ ਹੈ ਇੱਥੇ। ਆਹ ਦੇਖੋ, ਇਹਨੂੰ ਇਹਦੇ ਨਾਲ ਇਦਾਂ ਮਿਲਾ ਦੇਣਾ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you for watching. ਮਿਲਦੇ ਆ ਅਗਲੀ ਵੀਡੀਓ ਲੈ ਕੇ, ਤਬ ਤੱਕ ਲਈ ਬਾਏ ਬਾਏ।